ਸੱਚੇ ਪਾਤਸ਼ਾਹ। ਹੋ ਹੋ, ਵਾਹਿਗੁਰੂ ਸੱਚੇ ਪਾਤਸ਼ਾਹ। ਚਾਹ ਵੀ ਬਲਵੀਰ ਸਿਆਂ, ਚਾਹ ਦਾ ਦੇਖਾਂ ਪਹਿਲਾਂ ਜੁਗਾੜ, ਰੋਟੀ ਫੇਰ ਬਾਅਦ ਚ ਦੇਖਦੇ ਹਾਂ। ਹੋਰ ਵੀ ਹਨੇਰਾ ਹੀ ਹੋ ਚੱਲਿਆ, ਚਾਹ ਬਣਾਵਾਂ ਪਹਿਲਾਂ। ਬਲਵੀਰ ਸਿਆਂ, ਚਾਹ ਬਣਾਈਏ ਪਹਿਲਾਂ। ਬਾਲਣ ਲਿਆਵਾਂ ਮਾੜਾ ਜਿਹਾ। ਬਲਵੀਰ ਸਿਆਂ, ਸਰਕਾਰ ਦੀਆਂ ਸਖਤ ਹਦਾਇਤਾਂ ਵੀ ਰੋਸ਼ਨੀ ਨਹੀਂ ਕਰਨੀ, ਜੇ ਇੱਥੇ ਅੱਗ ਜਾਲੀ ਤਾਂ ਰੋਸ਼ਨੀ ਹੋ ਜਾਣੀ। ਕੋਈ ਇੰਤਜ਼ਾਮ ਕਰਾਂ ਵੀ ਲੁਕ ਜਾਵੇ ਤੇ ਕੱਪੜਾ ਜਿਹਾ ਤਾਣ ਲਵਾਂ ਕੋਈ। ਕਿੱਦਾਂ ਦੇ ਚੱਕਰਾਂ 'ਚ ਪਾਤਾ ਮਾਲਕਾ, ਸਰਕਾਰ ਨੇ ਰੋਸ਼ਨੀ ਤੋਂ ਬੰਦ ਕੀਤਾ। ਰੋਸ਼ਨੀ ਦਾ ਕਰਾਂ ਇੰਤਜ਼ਾਮ ਪਹਿਲਾਂ। ਬਲਵੀਰ ਸਿਆਂ, ਇਹਦੇ ਨਾਲ ਕਿਹੜਾ ਰੋਸ਼ਨੀ ਰੁਕ ਜਾਣੀ ਆ? ਬੜਾ ਜੱਬ ਪਿਆ। ਅੰਦਰ ਹੀ ਚੁੱਲ੍ਹਾ ਬਣਾਉਣੇ ਆ ਤੇ ਕਿੱਥੇ ਰੋਸ਼ਨੀ ਚ ਕਰਨਾ। ਇੱਥੇ ਰੋਸ਼ਨੀ ਦਾ ਹੋਣਾ ਬਚਾ। ਦੇਖਾਂ ਪਤੀਲੀ ਰੱਖ ਕੇ।
ਲੈ ਬਾਲਣ ਲਿਆਵਾਂ। ਕਿਹੜੀ ਬਿਪਤਾ 'ਚ ਪਾ ਤੇ ਲੋਕਾਂ ਨੇ। ਸ਼ਰਾਰਤ ਕਰਨ ਵਾਲੇ ਸ਼ਰਾਰਤ ਕਰਕੇ ਰਾਹ ਪਏ, ਬਿਪਤਾ 'ਚ ਪਾ ਤਾ ਲੋਕਾਂ ਨੂੰ। ਚਲੋ ਦਰਵਾਜ਼ਾ ਵੀ ਬੰਦ ਕਰ ਹੀ ਲਵਾਂ, ਹੋਰ ਨਾ ਬਾਹਰ ਲਾਈਟ ਚੱਲ ਜਾਵੇ। ਦੱਸੋ ਕਿੱਥੋਂ ਕਿੱਥੋਂ ਰੋਸ਼ਨੀ ਤੋਂ ਬਚਾ ਲਊ ਬੰਦਾ। ਸਰਕਾਰ ਦੀਆਂ ਹਦਾਇਤਾਂ ਨਾ ਮੰਨੀਏ, ਸਰਕਾਰ ਵੱਲੋਂ ਮਾੜੇ, ਬੰਦੇ ਦੀ ਵਿਵਸਥਾ, ਬੰਦਾ ਕਿੱਧਰ ਨੂੰ ਜਾਵੇ। ਬਸ ਚਾਹ ਤਾਂ ਬਣ ਗਈ ਆ। ਉਹ ਸੱਚਾ ਪਾਤਸ਼ਾਹ ਭਲਾ ਕਰੀਂ। ਜਿਹੜੇ ਬਾਰਡਰ ਤੇ ਬੈਠੇ ਸਾਡੇ ਭਰਾ, ਕਾਰੋਬਾਰ ਆਪਣਾ ਅਸੀਂ ਛੱਡ ਕੇ ਬੈਠੇ ਹਾਂ, ਉਹ ਵਿਚਾਰੇ ਬਾਰਡਰਾਂ 'ਤੇ ਸਾਡੀ ਰਾਖੀ ਲਈ ਜਾਗ ਜਾਗਦੇ ਆ। ਅੱਗ ਲਾਉਣ ਵਾਲਿਆਂ ਨੇ ਤੇ ਅੱਗ ਲਾ ਦਿੱਤੀ। ਦੋਨੇ ਮੁਲਕਾਂ ਦੇ ਆਮ ਲੋਕ ਕਿਵੇਂ ਆਪਣੇ ਘਰ-ਬਾਰ ਉਜਾੜ ਕੇ ਬੈਠੇ ਆ। ਮਜਬੂਰੀਆਂ। ਸੱਚੇ ਪਾਤਸ਼ਾਹ ਬਾਬਾ ਨਾਨਕਾ, ਹੁਣ ਤਾਂ ਤੇਰੇ ਅੱਗੇ ਅਰਦਾਸ ਹੈ, ਤੇਰੇ ਕਰਕੇ ਦੁਨੀਆ ਦਾ ਭਲਾ ਹੋ ਜਾਵੇ। ਡੰਗਰ ਵੱਛੇ ਦਾ ਔਖਾ, ਉਹਨਾਂ ਬੇਜ਼ਬਾਨਿਆਂ ਦਾ ਕੀ ਕਸੂਰ? ਬੰਦਾ ਤਾਂ ਆਪਣੀ ਜਾਨ ਬਚਾਉਣ ਨੂੰ ਇੱਧਰ ਉੱਧਰ ਸ਼ਰਨ ਲੈ ਲੂ, ਬੇਜ਼ਬਾਨੇ ਕਿੱਥੇ ਜਾਣ, ਕਿੱਥੇ ਜਾਣ ਉਹ ਲੋਕ।
ਜਿਨ੍ਹਾਂ ਦਾ ਕਸੂਰ ਕੋਈ ਨਹੀਂ, ਸਜ਼ਾ ਆਮ ਲੋਕ ਭੁਗਤਦੇ ਆ, ਸ਼ਰਾਰਤ ਕਰਨ ਵਾਲਾ ਕੋਈ ਤੇ ਭੁਗਤਣ ਵਾਲਾ ਕੋਈ। ਭਲਾ ਕਰੀ ਮਾਲਕਾ, ਭਲਾ ਕਰੀ ਫੁੱਲ ਦੁਨੀਆ ਦਾ। ਰੱਬ ਜਾਣੇ ਬਾਰਡਰਾਂ 'ਤੇ ਬੈਠੇ ਸਾਡੇ ਉਹ ਭੈਣ ਭਰਾ ਜਿਹੜੇ ਚੰਗੀ ਭਲੀ ਕਿਰਤ ਕਰਕੇ ਆਪਣਾ ਪਰਿਵਾਰ ਪਾਲਦੇ, ਉਹਨਾਂ ਦਾ ਉਜਾੜਾ ਹੋਣੋਂ ਕਦੋਂ ਰੁਕਣਾ, ਕਦੋਂ ਲੋਕ ਆਪਣੇ ਘਰਾਂ 'ਚ ਸੁਖੀ ਵਸਣਗੇ। ਸੱਚੇ ਪਾਤਸ਼ਾਹ ਭਲਾ ਕਰੇ।
ਮੰਮੀ, ਆਹ ਅਨਾਊਂਸਮੈਂਟ ਕਾਹਦੀ ਹੁੰਦੀ? ਬਾਬਾ ਪਾਰ ਮੇਰੇ ਸਾਹ ਅਨਾਊਂਸਮੈਂਟ ਕਰਦਾ।
ਅਨਾਊਂਸਮੈਂਟ ਹੁੰਦੀ ਆ?
ਹੂੰ।
ਆਹੋ, ਮੈਨੂੰ ਵੀ ਲੱਗਦਾ ਆ ਪੁੱਤ, ਪਤਾ ਨਹੀਂ ਕਾਹਦੀ ਅਨਾਊਂਸਮੈਂਟ ਹੁੰਦੀ ਆ। ਆ ਗੱਲ ਸੁਣਿਓ।
ਹਾਂ ਹਾਂ, ਕੀ ਗੱਲ ਹੋ ਗਈ?
ਆ ਮੈਂ ਕਿਹਾ ਬਾਬਾ ਅਨਾਊਂਸਮੈਂਟ ਕਾਹਦੀ ਕਰਦਾ ਆ?
ਅਨਾਊਂਸਮੈਂਟ ਕਰਦਾ।
ਆ ਸੁਣੋ ਤਾਂ ਮਾੜਾ ਜਿਹਾ, ਇੱਥੇ ਅੰਦਰ ਤਾਂ ਪਤਾ ਨਹੀਂ ਲੱਗਦਾ।
ਸੁਣਦਾ ਬਾਹਰ ਹੋ ਕੇ। ਹਾਂ, ਲੱਗੇ ਹੋ ਗੁਰਦੁਆਰੇ ਅਨਾਊਂਸਮੈਂਟ ਹੁੰਦੀ। ਅੱਛਾ, ਠੀਕ।
ਕਾਹਦੀ ਅਨਾਊਂਸਮੈਂਟ ਹੁੰਦੀ ਸੀਗੀ?
ਉਹ ਅਨਾਊਂਸਮੈਂਟ ਹੁੰਦੀ ਆ ਬਈ ਸਰਕਾਰ ਨੇ ਪਿੰਡ ਦੀਆਂ ਪੰਚਾਇਤਾਂ ਨੂੰ ਹਦਾਇਤ ਦਿੱਤੀ ਆ ਵੀ ਤੁਸੀਂ ਅਨਾਊਂਸਮੈਂਟ ਇਹ ਕਰਾਈ ਆ ਵੀ ਜਿੰਨੇ ਵੀ ਬਾਰਡਰ ਦੇ ਆਲੇ ਦੁਆਲੇ ਦੇ ਪਿੰਡ ਆ, ਲੜਾਈ ਹੈਗੀ ਵੱਧ ਗਈ ਆ।
ਹੂੰ ਅੱਛਾ।
ਪਾਕਿਸਤਾਨ ਨਾਲ ਲੜਾਈ ਵੱਧ ਗਈ ਆ ਵੀ ਜਿੰਨੇ ਵੀ ਪਿੰਡ ਆ ਸਾਰੇ ਇੱਥੋਂ ਉੱਠ ਕੇ ਕਿਸੇ ਸੁਰੱਖਿਅਤ ਜਗ੍ਹਾ ਤੇ ਚੱਲ ਜਾਓ।
ਅੱਛਾ, ਘਰ ਖਾਲੀ ਕਰਨੇ ਪੈਣੇ ਹੁਣ ਫੇਰ?
ਹਾਂ, ਹੋਰ ਕਰਨਾ ਹੀ ਪੈਣਾ, ਹੁਣ ਕੀ ਕਰਨਾ, ਜੋ ਹਦਾਇਤਾਂ ਗੌਰਮੈਂਟ ਦੀਆਂ ਮੰਨਣੀਆਂ ਪੈਣੀਆਂ।
ਨਹੀਂ, ਹੁਣ ਫੇਰ ਘਰ ਛੱਡਣੇ ਪੈਣੇ ਆ ਸਾਨੂੰ।
ਛੱਡਣੇ ਪਊਗਾ, ਹੁਣ ਕੀ ਕਰਨਾ।
ਅੱਗੇ ਮਸੀ ਦਾ ਬਜ਼ੁਰਗਾਂ ਨੇ ਇੰਨਾ ਕੁ ਥਾਂ ਬਣਾਇਆ ਸੀਗਾ।
ਹੋਰ ਕਿਆ,
ਦੱਸੋ
ਇਹ ਵੀ ਬਸ
ਕੀ ਕਰਾਂਗੇ ਹੁਣ ਅਸੀਂ, ਕਿੱਥੇ ਜਾਵਾਂਗੇ? ਬਹੁਤ ਔਖਾ ਆ, ਜੰਗਾਂ ਜਿਹੜੀਆਂ ਲੱਗ ਜਾਂਦੀਆਂ ਇਹਦੇ ਵਿੱਚ।
ਹੈਗਾ ਤਾਂ ਔਖਾ ਹੀ ਆ, ਹੁਣ ਕੀ ਕਰਨਾ, ਸਰਕਾਰ ਦੇ ਜੋ ਹਦਾਇਤਾਂ ਮੰਨਣੀ ਪੈਣੀ ਆ।
ਆਹੋ, ਸਰਕਾਰ ਨੇ ਤਾਂ ਹੁਣ ਕਹਿਣਾ ਆ ਵੀ ਸੁਰੱਖਿਅਤ ਥਾਵਾਂ ਤੇ ਚੱਲ ਜਾਓ, ਪਰ ਘਰ ਛੱਡਣੇ ਕਿਹੜਾ ਸੌਖੇ।
ਸਰਕਾਰ ਵੀ ਭਲੇ ਲਈ ਸੋਚਦੀ। ਅਮਰਜੀਤ, ਤੂੰ ਐਂ ਕਰ ਵੀ ਕੋਈ ਕੱਪੜਾ ਲੀੜਾ ਬੰਨ੍ਹ ਲਾ, ਕੋਈ ਨਿਆਣੇ ਕੁੜੀ ਦੇ ਬੰਨ੍ਹ ਲਾ, ਤੇ ਆਪਾਂ ਫਿਰ ਤਿਆਰੀ ਕਰੀ।
ਹਾਂਜੀ। ਠੀਕ ਆ। ਠੀਕ ਆ।
ਹੈਂ, ਚਲੋ ਤਿਆਰ ਹੋ ਜਾਓ ਫਿਰ।
ਠੀਕ ਆ, ਲਿਓ। ਠੀਕ ਆ।
ਮੰਮੀ, ਫੇਰ ਆਪਾਂ ਹੁਣ ਜਾਣਾ ਕਿੱਥੇ ਆ? ਮੈਂ ਸਕੂਲ ਦੀ ਕਿੱਦਾਂ ਆਊਂਗੀ?
ਜਾਣਾ ਹੁਣ ਬਸ ਦੇਖਦੇ ਆ ਆਪਾਂ ਕਿੱਥੇ ਪਰਮਾਤਮਾ ਲੈ ਜਾਊਗਾ, ਜਾਵਾਂਗੇ ਕਿਤੇ। ਸਕੂਲ ਨੂੰ ਹੁਣ ਪੁੱਤ ਦੇਖਦੇ ਆ ਕਿੱਦਾਂ ਹੁੰਦੀ ਆ, ਸਾਰਿਆਂ ਦੇ ਨਾਲ ਹੀ ਆ ਆਪਾਂ, ਸਾਰੇ ਪਿੰਡਾਂ ਦੇ ਸਾਰੇ ਨਿਆਣੇ ਏਦਾਂ ਹੀ ਆ, ਬਾਰਡਰ ਦੇ ਪਾਰ ਦੇ ਆ ਜਿਹੜੇ। ਚੱਲ ਆਪਾਂ ਕੱਪੜੇ ਹੁਣ ਬਣਾ ਆਪਣੇ ਬੰਨੀਏ, ਤੇ ਡੈਡੀ ਕਹਿ ਕੇ ਗਿਆ ਚੱਲ ਤੂੰ ਵੀ ਆਪਣੇ ਕੱਪੜੇ ਕੱਢ ਲਾ ਤੇ ਆਪਾਂ ਕੱਪੜੇ ਬੰਨ ਲਈਏ ਫਿਰ ਚੱਲੀਏ।
ਮੰਮਾ, ਨਵੇਂ ਕੱਪੜੇ ਲੈ ਲੈਣੇ ਸੀਗੇ।
ਪੁੱਤ, ਨਵੇਂ ਕੱਪੜੇ ਆਪਾਂ ਕੀ ਕਰਨੇ ਆ? ਆਪਾਂ ਕਿਹੜਾ ਵਿਆਹ ਤੇ ਚੱਲੇ ਆ, ਹਨਾ? ਚੱਲ ਤੇਰੇ ਵੀ ਮੈਂ ਚ ਬੰਨ ਲਾਣੇ ਆ। ਤੂੰ ਨਾ ਏਦਾਂ ਘਬਰਾ ਨਾ, ਅੱਛਾ ਮੇਰਾ ਪੁੱਤ, ਤੂੰ ਕੁਛ ਨੀ ਹੁੰਦਾ ਹੈਗਾ। ਪਤਾ ਨੀ ਹੁਣ ਕਿੱਦਾਂ ਹੋਣੀ ਆ, ਲੜਾਈ ਲੱਗੀ ਓ ਆ, ਘਰਾਂ ਦੇ ਘਰ ਉੱਜੜ ਜਾਂਦੇ ਲੜਾਈਆਂ ਨਾਲ। ਪਰਮਾਤਮਾ ਭਲੀ ਕਰੀ, ਤੂੰ ਹੀ ਆ ਦੇਖਣ ਵਾਲਾ ਪਰਮਾਤਮਾ। ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ। ਸਾਰੇ ਪੁੱਤ ਆਪਣੇ ਡੈਡੀ ਦੇ ਥੋ- ਕੱਪੜੇ ਚੱਕ ਕੇ ਫੜਾ ਹਾਂ ਦੇ, ਦੋ ਕੁ ਵਰਦੀਆਂ ਪਈਆਂ ਉਹਦੀਆਂ।
ਹਾਂਜੀ। ਚਲੋ।
ਕਿੱਦੇ ਰੱਖ ਲੈਂਦੇ ਆ ਹੁਣ, ਕੀ ਕਰਨਾ ਫਿਰ। ਆ ਜਾ।
ਮੰਮੀ, ਆ ਗਿਆ ਡੈਡੀ।
ਅੱਛਾ, ਆ ਗਿਆ।
ਹਾਂ ਅਮਰਜੀਤ, ਚਲੀਏ ਫਿਰ?
ਹਾਂਜੀ। ਤੁਸੀਂ ਬੜਾ ਟਾਈਮ ਲਾਤਾ ਉੱਥੇ।
ਉਹ ਸਾਰਾ ਪਿੰਡ ਤਾਂ ਉੱਥੇ ਇਕੱਠਾ ਹੋਇਆ ਆ।
ਸਾਰਾ ਪਿੰਡ ਇਕੱਠਾ ਹੋਇਆ ਆ।
ਸਾਰੇ ਹੋਰ ਉਹ ਕਹਿੰਦੇ ਟਰਾਲੀ ਤਿਆਰ ਆ, ਉਹਦੇ ਵਿੱਚ ਰੱਖੋ ਸਮਾਨ ਆਪਣਾ, ਕੱਪੜਾ ਲੀੜਾ ਰੱਖ ਲਓ ਤੇ ਫਿਰ ਉੱਥੇ ਕਿਤੇ ਸਾਈਡ ਤੇ ਕਿਤੇ ਵਧੀਆ ਜਗ੍ਹਾ ਤੇ ਉੱਥੇ ਛੱਡ ਆਉਣਗੇ।
ਅੱਛਾ। ਚਲੋ ਫਿਰ ਆਪਾਂ ਵੀ ਚੱਲਦੇ ਆਂ, ਏਦਾਂ ਵੀ ਪਿੰਡ ਦੇ ਨਾਲ ਤਾਂ ਰਵਾਂਗੇ ਇਕੱਠੇ, ਹਨਾ?
ਹਾਂ, ਹੋਰ ਕਿਆ।
ਕੱਲਿਆਂ ਨੇ ਆਪਾਂ ਕਿੱਥੇ ਧੱਕੇ ਖਾਂਦਿਆਂ ਨੇ ਫਿਰਨਾ ਆ।
ਆਹੋ, ਫਿਰ ਹੋਰ ਕੀ ਕਰਨਾ।
ਨਿਆਣਿਆਂ ਨੂੰ ਵਿੱਚ ਬਿਠਾ ਦੂੰਗੇ ਟਰਾਲੀ ਦੇ?
ਹਾਂ, ਟਰਾਲੀ 'ਚ ਬਿਠਾਲ ਦੇਣਾ ਆ।
ਆ ਫਿਰ ਨਿਆਣੇ ਹੁਣ ਪਤਾ ਨੀ ਕਿੰਨੀ ਕੁ ਬਾੜ ਤੁਰਨੀ ਪੈਣੀ ਆ, ਕਿੱਦਾਂ ਤੁਰੂਗੇ।
ਉਹ ਕਹਿੰਦੇ ਉਹ ਕਹਿੰਦੇ ਨਿਆਣੇ ਵਿੱਚ ਬੈਠ ਜਾਊਗੇ। ਹਾਂ, ਜਿਹੜੇ ਕੋਈ ਸਿਆਣਾ।
ਆਹੋ, ਰੋਟੀਆਂ ਬੰਨ ਲਵਾਂ ਚਾਰ ਕੁ ਫਿਰ ਜਿਹੜੀਆਂ ਪਕਾਈਆਂ ਆ।
ਹੋਰ ਬੰਨ ਲਓ, ਬੰਨ ਲਓ ਪੰਜ ਚਾਰ ਰੋਟੀਆਂ।
ਆਹੋ, ਫਿਰ ਰਸਤੇ 'ਚ ਨਿਆਣਿਆਂ ਨੂੰ ਤਾਂ ਭੁੱਖ ਲੱਗ ਜਾਣੀ ਆ।
ਹਾਂ, ਇਦਾਂ ਕਰ ਲਓ।
ਪਾਣੀ ਥੋੜਾ ਜਿਹਾ ਲੈ ਚੱ ਨਹੀਂ, ਆਪਾਂ ਉੱਧਰ ਜਾਵਾਂਗੇ ਕਿੱਥੇ ਫਿਰ?
ਹੁਣ ਸਰਕਾਰ ਨੇ ਇੰਤਜ਼ਾਮ ਕੀਤਾ ਆ, ਕਿਤੇ ਵਧੀਆ ਜਗ੍ਹਾ ਤੇ ਕੀਤਾ ਹੋਊਗਾ।
ਅੱਛਾ।
ਹਾਂ, ਹੁਣ ਕੀਤਾ ਹੈ ਤੇ ਉਹ ਕਹਿੰਦੇ ਵੀ ਉੱਥੇ ਤੁਹਾਨੂੰ ਛੱਡ ਦੇਣਾ।
ਨਹੀਂ, ਇੰਨੀ ਜਨਤਾ ਨੂੰ ਕਿੱਥੇ ਰੱਖਣਾ ਸਰਕਾਰ ਨੇ, ਪਿੰਡਾਂ ਦੇ ਪਿੰਡ ਤਾਂ ਉੱਜੜ ਚੱਲੇ ਆ।
ਵੱਖ ਵੱਖ ਜਗ੍ਹਾ ਤੇ ਰੱਖ ਦਊਗੇ, ਇੱਕ ਜਗ੍ਹਾ ਤੇ ਸਾਰੇ ਨਹੀਂ ਆਉਣੇ ਹੈਗੇ।
ਚਲੋ ਆਪਣੇ ਕੋਲ ਤਾਂ ਕੋਈ ਪਸ਼ੂ ਹੈ ਨੀ ਗੇ, ਜਿਨ੍ਹਾਂ ਦੇ ਡੰਗਰ ਆ ਪਸ਼ੂਆਂ ਕੋਲ, ਉਹ ਕੀ ਕਰੂੰਗੇ, ਉਹ ਕਿੱਥੇ ਨੂੰ ਨਾਲ ਲੈ ਕੇ ਜਾਊਂਗੇ ਪਸ਼ੂਆਂ ਨੂੰ, ਹਨਾ?
ਹਾਂਜੀ, ਉਹਨਾਂ ਲਈ ਔਖਾ ਹੈ। ਹੂੰ, ਉਹਨਾਂ ਲਈ ਔਖਾ। ਹੂੰ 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 ਹੂੰ।
ਡੈਡੀ, ਹੋਰ ਵੀ ਨਿਆਣਿਆਂ ਨੇ ਜਾਣਾ?
ਹਾਂ ਪੁੱਤ, ਜਾਣਾ ਨਾ, ਤੂੰ ਕਾਹਦੇ ਘਬਰਾਉਣਾ? ਨਾਲ ਪੁੱਤ ਤੇਰੀਆਂ ਸਹੇਲੀਆਂ ਸਾਰੀਆਂ ਹੈਗੀਆਂ।
ਸਾਰੇ ਨਿਆਣੇ ਪੁੱਤ ਨਾਲ ਹੀ ਆ।
ਆਹੋ। ਅਮਰਜੀਤ, ਚਲੋ ਹੋਵੋ ਤਿਆਰ, ਚਲੀਏ।
ਹਾਂਜੀ। ਚਲੋ।
ਹੋਰ
ਮੰਮੀ, ਮੈਂ ਆਪਣੀ ਕਿਤਾਬਾਂ ਲੈ ਲਵਾਂ?
ਨਾ ਪੁੱਤ, ਕਿਤਾਬਾਂ ਕੀ ਕਰਨੀਆਂ ਉੱਥੇ? ਉੱਥੇ ਤਾਂ ਆਪਣੀ ਜਾਨ ਬਚਾਉਣ ਦੀ ਪਈ ਓ ਆ। ਕਿਤਾਬਾਂ ਰਹਿਣ ਦੇ ਪੁੱਤ, ਕਿਤਾਬਾਂ ਰਹਿਣ ਦੇ, ਕਿਤਾਬਾਂ ਕੀ ਕਰਨੀਆਂ।
ਹੋਰ ਪੁੱਤ, ਕਿਤਾਬਾਂ ਉੱਥੇ ਕੀ ਕਰਨੀਆਂ,
ਦੇਖੀ ਜਾਓ ਜੋ ਹੁੰਦਾ ਉਹ। ਬਸ।
ਕਿੱਥੇ ਜਾਵਾਂਗੇ ਹੁਣ?
ਚਲੋ ਆਓ, ਕੁੰਡਾ ਲਾਈਏ ਤੇ ਚਲੀਏ।
ਲਾਵਾਂ ਫੇਰ ਕੁੰਡਾ?
ਲਾ ਲਓ, ਹੋਰ ਕੀ ਕਰਨਾ ਹੁਣ, ਛੱਡਣਾ ਹੀ ਪੈਣਾ ਹੁਣ ਇਹ ਘਰ ਤਾਂ। ਪਤਾ ਨਹੀਂ ਹੁਣ ਕਿੱਥੇ ਜਾਣਾ ਆ,
ਮਹਾਰਾਜ ਕਿਰਪਾ ਕਰੀ, ਸਾਰਿਆਂ ਦਾ ਭਲਾ ਕਰੀ ਮਾਲਕਾ, ਤੰਦਰੁਸਤੀ ਬਖਸ਼ੀ ਵਾਹਿਗੁਰੂ। ਜਿੰਦਾ ਕਿੱਥੇ ਆ? ਸੱਚੇ ਪਾਤਸ਼ਾਹ ਸੁੱਖ ਰੱਖੀ, ਤੰਦਰੁਸਤੀ ਬਖਸ਼ੀ ਸਾਰਿਆਂ ਤੇ
ਪਤਾ ਨਹੀਂ ਹੁਣ ਕਦੋਂ ਮੁੜ ਕੇ ਆਉਣਾ ਆਪਾਂ ਇਸ ਘਰ ਦੇ ਵਿੱਚ।
ਮਾਲਕਾ, ਸੁੱਖ ਰੱਖੀ ਸਾਰੀ ਦੁਨੀਆ ਤੇ ਭਲਾ ਕਰੀ। ਲੈ ਪੁੱਤ, ਫੜਾ ਦੇ ਕੱਪੜੇ ਮੇਰੇ ਕੋਲ। ਚਲੋ ਚਲੀਏ।
ਹੋਰ ਚਲੋ।
ਬਸ ਇਹਨਾਂ ਬੇਜ਼ਬਾਨਿਆਂ ਨੂੰ ਕਿੱਥੇ ਛੱਡ ਜਾਈਏ? ਦੁੱਧ ਪੀਤਾ ਇੰਨਾ ਚਿਰ, ਪੱਠਿਆਂ ਦਾ ਕਰਾਂ ਇੰਤਜ਼ਾਮ ਇਹਨਾਂ ਦਾ ਵਿਚਾਰਿਆਂ ਦਾ। ਠੀਕ ਹੈ, ਦੇਖਾਂ, ਮੈਨੂੰ ਲੱਗਦਾ ਦਾਤੀ ਵੀ ਪੱਲੇ ਵੀ ਨਿਆਣੇ ਅੰਦਰ ਹੀ ਰੱਖ ਗਏ ਲੱਗਦਾ। ਦੇਖਦਾ ਦਾਤੀ ਪੱਲੀ ਦਾ ਕਰਾਂ ਇੰਤਜ਼ਾਮ। ਲੱਗਦਾ ਨਿਆਣਿਆਂ ਨੇ ਆਪਣੇ ਆਪਣੇ ਟਿਕਾਣੇ ਤੇ ਰੱਖੀ, ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਸੀ ਵੀ ਏਦਾਂ ਬਿਪਤਾ ਪੈ ਜਾਣੀ ਆ, ਇੱਦਾਂ ਘਰ ਘਰੋਂ ਉੱਜੜ ਕੇ ਜਾਣਾ ਪੈਣਾ। ਸੱਚੇ ਪਾਤਸ਼ਾਹ ਮਿਹਰ ਕਰੀ ਦਾਤਿਆ, ਮਿਹਰ ਕਰੀ, ਕੁੱਲ ਦੁਨੀਆ ਦਾ ਭਲਾ ਕਰੀ। ਦੋਹਾਂ ਮੁਲਕਾਂ ਦੇ ਆਮ ਲੋਕ ਕਿਹੜੇ ਕਰਮਾਂ ਦੀ ਸਜ਼ਾ ਵਿਚਾਰਿਆਂ ਨੂੰ, ਕੀ ਪਤਾ ਸੀ ਵਸਦੇ ਵਸਾਏ ਘਰ ਛੱਡ ਕੇ ਇਸ ਤਰ੍ਹਾਂ ਉੱਜੜ ਕੇ ਜਾਣਾ ਪਊਗਾ। ਅੱਛਾ, ਪੱਠੇ ਲਿਆਈਏ ਪਹਿਲਾਂ।
ਆ ਜਾ ਪੁੱਤ ਓਏ। ਅਮਰਜੀਤ, ਉਹ ਭੈਣ ਜੀ ਹੁਣੀ ਵੀ ਮੈਂ ਕਹਿੰਦਾ ਆਪਣੇ ਵਾਂਗੂ ਘਰ ਛੱਡ ਕੇ ਆਉਂਦੇ ਆ, ਹੈਂ, ਇਕੱਲੇ ਤੁਰੇ ਹੋ ਵਿਚਾਰੇ।
ਹਾਂਜੀ।
ਕੀ ਕਰਨਾ ਫੇਰ, ਦਾਦਣ ਏਦਾਂ ਦਾ ਕੰਜਰ ਘਾਟ, ਲੜਾਈਆਂ ਝਗੜੇ ਚੱਲ ਪਏ ਆ। ਹੁਣ ਨਿਆਣੇ ਨਿੱਕੇ ਮੇਰੇ ਤਾਂ ਆਪ ਨਾਲ ਦੇ। ਚਲੋ ਕਦੀ ਨਾ ਕਦੀ ਰੱਬ ਮੇਲ ਕਰਾਊਗਾ ਹੀ। ਉਹ ਵਿੱਚ।
ਹਾਂਜੀ ਹਾਂਜੀ, ਆਇਓ ਆਜੋ ਭੈਣ ਜੀ, ਕਿੱਦਾਂ ਹਾਲ?
ਹਾਂ, ਠੀਕ ਆ।
ਹਾਂ, ਹੋਰ ਸੁਣਾਓ?
ਤੁਸੀਂ ਵੀ।
ਦੇਖ ਲਓ ਲੜਾਈ ਲੜਾਈ ਨੇ ਕਿੰਨੀ ਬਿਪਤਾ ਪਾਈ ਓ ਆ।
ਕੀ ਕਰਨਾ ਉਸ ਰੱਬ ਦੇ ਰੰਗ ਆ, ਕੀ ਕਰਨਾ। ਬਹੁਤ ਬਰਬਾਦੀ ਆ ਜੀ।
ਹੋਰ ਕਿਆ।
ਤੁਸੀਂ ਇਕੱਲੇ ਰਹਿ ਗਏ?
ਬਹੁਤ। ਕੀ ਦੱਸਾਂ ਤੈਨੂੰ ਮੈਂ, ਕੱਲੀ ਰਹਿ ਗਈ ਭੈਣੇ, ਮੇਰੇ ਨਾਲ ਦੇ ਵਿਛੜ ਗਏ।
ਹਾਂਜੀ।
ਮੈਂ ਹੁਣ ਕਦੇ ਉੱਧਰ ਭਟਕਦੀ ਫਿਰਦੀ, ਕਦੇ ਉੱਧਰ ਭਟਕਦੀ ਫਿਰਦੀ ਆ ਹੁਣ।
ਅੱਛਾ, ਆ ਜਾਓ,
ਅੱਛਾ, ਤੁਸੀਂ ਰੋਟੀ ਪਾਣੀ ਵੀ ਖਾਧਾ?
ਹੋਰ।
ਇੱਥੇ ਬਹਿ ਜਾਓ ਛਾਵੇਂ।
ਰੋਟੀ ਪਾਣੀ ਕਿੱਥੇ, ਰੋਟੀ ਪਾਣੀ ਕਿੱਥੋਂ ਇੱਥੇ ਸੁੱਝਦਾ ਸੀਗਾ, ਰੋਟੀ ਪਾਣੀ ਕਿਤੇ ਸੁੱਝਦਾ ਸੀ।
ਲੈ ਲਓ, ਰੋਟੀ ਹੈਗੀ, ਰੋਟੀ ਹੈਗੀ ਆ, ਲਵੋ ਲਵੋ ਰੋਟੀ ਪਾਣੀ ਦਿਓ ਅਮਰਜੀਤ, ਰੋਟੀ ਦੋ, ਦੋ
ਹੂੰ।
ਬਹਿ ਜਾਓ, ਛਾਵੇਂ
ਖਾਓ ਰੋਟੀਆਂ।
ਦੇ ਦੇ।
ਬਹਿ ਜਾਓ, ਘੜੀ ਭਰ ਆਰਾਮ ਕਰ ਲਓ।
ਹੂੰ।
ਬਹਿ ਜਾਓ ਛਾਵੇਂ, ਬਹਿ ਜਾ ਪੁੱਤ ਓਏ, ਲੈ ਲੈ ਇੱਟ ਲੈ ਲੈ ਪੁੱਤ,
ਆਏ, ਥੱਕ ਗਈ ਮੈਂ ਤਾਂ।
ਇੱਟ ਲੈ ਲੈ, ਇੱਟ ਲੈ ਬਹਿ ਜਾ।
ਹੋਰ
ਕੀ ਪਤਾ ਹੁਣ।
ਹੋਰ ਕਿਆ, ਰੋਟੀ ਖਾਓ ਤੁਸੀਂ ਹੁਣ।
ਖਾ ਲਓ, ਅਸੀਂ ਤਾਂ ਚਾਰ ਕੁ ਚੱਕ ਲਈਆਂ ਸੀ, ਕੋਲ ਬੰਨ ਲਈਆਂ ਸੀ
ਹੋਰ ਕਿਆ,
ਮੈਂ ਵੀ ਰੱਖੀਆਂ ਸੀਗੀਆਂ, ਹੁਣ ਵਿਛੜ ਗਏ ਨੱਠ ਭਜਾਈ ਦੇ ਵਿੱਚ ਕਿੱਦਾਂ ਰੌਲਾ ਜਿਹਾ ਪੈ ਗਿਆ
ਰੋਟੀਆਂ।
ਹੋਰ ਕਿਆ।
ਸੀਗਾ। ਹੁਣ ਇੱਥੇ ਕੋਈ ਸੁੱਝਦਾ ਸੀ? ਰੋਟੀ ਤਾਂ ਮੈਂ ਵੀ ਚੱਕੀ ਸੀਗੀ।
ਉਹ ਕੋਈ ਨੀ, ਹੁਣ ਤਾਂ ਆਪਾਂ ਸਾਰੇ ਇੱਕੋ ਹੀ ਪਰਿਵਾਰ ਆ, ਹੁਣ ਤਾਂ
ਹਾਂ। ਇੱਕੋ ਹੀ ਹੁਣ ਏਦਾਂ ਹੀ ਇੱਕ ਕਿੱਥੇ ਗਏ ਆ।
ਆਪਣੇ ਹੁਣ ਪਤਾ ਨੀ ਕਿੱਥੇ ਗਏ, ਆਪਾਂ ਹੀ ਆ ਹੁਣ ਆਪਣੇ। ਸਾਰਿਆਂ ਨੇ ਅੱਡੇ ਰਲ ਮਿਲ ਕੇ ਆਪਾਂ ਟਾਈਮ
ਹੂੰ।
ਮਿਲ ਜੂਗਾ, ਕੋਈ ਗੱਲ ਨੀ।
ਪਾਸ ਕਰਨਾ ਆ।
ਹੁਣ ਸਰਕਾਰ ਦੂਸ ਕਈ ਜਗ੍ਹਾ ਤੇ ਅਰੇਂਜਮੈਂਟ ਕੀਤਾ ਆ, ਲੱਗ ਜੂ ਪਤਾ, ਕਰ ਲੈਂਦੇ ਪਤਾ, ਕੋਈ ਗੱਲ ਨੀ।
ਕਰਤਾ ਆ, ਹੂੰ।
ਲੈ ਲਓ, ਚਾਰ ਨਾਲ ਹੀ ਲੈ ਲਓ।
ਹੂੰ, ਤੁਸੀਂ ਵੀ ਲੈ ਲਵੋ ਰੋਟੀ।
ਅਸੀਂ ਤਾਂ ਖਾ ਕੇ ਤੁਰੇ ਸੀਗੇ।
ਅਸੀਂ ਖਾ ਕੇ ਤੁਰੇ ਸੀਗੇ। ਹਾਂ,
ਹੂੰ।
ਪਾਣੀ ਹੁਣ ਇੱਥੇ
ਤੇ
ਪਾਣੀ ਦਾ ਦੇਖ ਲੈਂਦੇ ਪਾਣੀ।
ਦੇਖਣਾ ਪੈਣਾ ਕਿਤੇ ਪਾਣੀ ਵੀ ਨੀ ਹੈਗਾ ਨੇੜੇ।
ਕੋਈ ਨੀ, ਪਾਣੀ ਰਹਿਣ ਦੇ, ਮੈਂ ਪੀਣਾ ਨੀ ਹੈਗਾ। ਹੂੰ।
ਕਿੱਥੋਂ ਕੁੜੀ ਨੂੰ ਨਾ ਪਿਆਸ ਲੱਗੀ ਹੋਵੇ, ਪਿਆ ਲੱਗੀ ਹੋਵੇ, ਪਾਣੀ ਦੇਖੋ ਕਿਤੇ ਆਲੇ ਦੁਆਲੇ ਹੈਗਾ ਤਾਂ।
ਹਾਂ, ਕੋਈ ਨੀ, ਦੇਖ ਲੈਂਦੇ ਪਾਣੀ।
ਦੇਖ ਲਈ ਜੇ ਕਿਤੇ ਖੂਹ ਖੁਆ ਹੋਇਆ ਤਾਂ ਉੱਥੋਂ ਪਿਲਾ ਦੇਈਂ ਘੁੱਟ ਕੁ ਪਾਣੀ ਉਹਨੂੰ।
ਠੀਕ ਆ, ਕੋਈ ਨੀ, ਲਿਆਉਣੇ ਪਾਣੀ।
ਹੂੰ।
ਪੋਤੇ ਪੋਤੀਆਂ ਹਨਾ।
ਹਾਂ, ਮੈਂ ਮੁੰਡਾ ਵਿਆਹਿਆ ਸੀ, ਮੇਰੇ ਪੋਤੀਆਂ ਪੋਤੇ ਆ।
ਅੱਛਾ।
ਇਹਦੇ ਜਿਹੜੇ ਜਿਹੜੇ ਸੀਗੇ, ਬਥੇਰਾ ਮੇਰਾ ਮੋਹ ਪਿਆਰ ਕਰਦੇ ਸੀ।
ਅੱਛਾ।
ਹੁਣ ਕਰੇ ਕੋਈ, ਭਰੇ ਕੋਈ।
ਹਾਂਜੀ, ਇਹ ਤਾਂ ਗੱਲ ਹੈਗੀ ਹੈ।
ਹੋਰ ਕਿਆ,
ਤੇ ਕਿਤੇ ਹੁਣ ਆਪਣੇ ਤਾਂ ਚਲੋ ਉਹ ਵੀ ਤਾਂ ਹੁਣ ਹੁਣ ਸਾਨੂੰ ਰਲ ਮਿਲ ਜੁਲ ਕੇ ਆਪਣਿਆਂ ਵਾਂਗੂ ਹੀ ਰਹਿਣਾ ਪੈਣਾ ਆ।
ਲੜਾਈਆਂ
ਚਲੋ ਕਦੀ ਨਾ ਕਦੀ।
ਲਾਹੌਰ ਕਿਆ, ਏਦਾਂ ਹੀ ਆ। ਹਾਂ,
ਬਥੇਰਾ ਮੇਰੇ ਤੋਂ ਬਗੈਰ ਰਹਿੰਦੇ ਨਹੀਂ ਸੀ ਹੁੰਦੇ, ਬਥੇਰਾ ਉਹਨਾਂ ਦਾ ਮੈਨੂੰ ਯਾਦ ਆਉਂਦੀ ਆ।
ਹੁਣ ਕੁੜੀ ਕਹਿੰਦੀ, ਇਹ ਵੀ ਸਮਾਂ ਕਹਿੰਦੀ ਸੀ ਕਿਤਾਬਾਂ ਲੈ ਲਈਏ, ਮੈਂ ਕਿਹਾ ਪੁੱਤ ਰਹਿਣ ਦੇ ਕਿਤਾਬਾਂ, ਹੁਣ ਕੀ ਕਰਨੀਆਂ, ਜਿੱਦਾਂ ਦਾ ਟਾਈਮ ਉੱਦਾਂ ਦਾ ਕੱਢਣਾ ਪੈਣਾ,
ਕੀ ਦੱਸਾਂ ਵੀ ਹੁਣ। ਹਾਂ। ਹੁਣ ਚੱਲ ਕੋਈ ਨੀ, ਕਦੀ ਨਾ ਕਦੀ ਹੋਊਗੀ ਪੁੱਤ, ਕਿਤਾਬ ਪੜ੍ਹਨਾ ਹੀ ਆ ਪੁੱਤ, ਪੜੂੰਗੀ।
ਬਾਅਦ ਚ ਦੇਖਾਂਗੇ ਹੁਣ।
ਚਲੋ ਇਹ ਕਿਹੜਾ ਹੁਣ ਕਿਤੇ ਏਦਾਂ ਹੀ ਰਹਿਣਾ ਆ।
ਹੋਰ ਕਿਆ।
ਚਲੋ ਮੈਂ ਤਾਂ ਕਹਿੰਦੀ ਮੈਂ ਤਾਂ
ਪਰਮਾਤਮਾ ਮਿਹਰ ਕਰੇ, ਅਸੀਂ ਤਾਂ ਕਹਿੰਦੇ
ਆ ਵੀ
ਕਹਿੰਦੀ ਪਤੇ ਪਰ
ਛੇਤੀ
ਆ ਵੀ ਬੰਦਾ
ਪਰਮਾਤਮਾ ਦੇ ਸਭ ਤੇ।
ਇਹ ਲੜਾਈ।
ਆ ਵੀ ਬੰਦਾ ਕੋਈ ਵਿਚਾਰਾ ਪੱਠੇ ਪੁੱਠੇ ਲੈਣ ਤੁਰਿਆ ਲੱਗਦਾ, ਕੱਲੀ ਦਾਤੀ ਚੱਕੀ ਉਹ ਆ।
ਪੱਠੇ ਪੁੱਠੇ ਲੈਣ ਆਉਂਦਾ ਹੋਣਾ ਇਹ ਵੀ ਕੋਈ। ਹੂੰ।
ਚਲੋ ਚਲੋ ਪੁੱਛਦੇ ਹਾਂ।
ਹਾਂਜੀ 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 ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਹੈ ਜੀ?
ਠੀਕ ਆ ਭਾਜੀ। ਤੁਹਾਡੇ ਤਾਂ ਨਹੀਂ ਭਾਜੀ ਇੱਧਰ ਰੌਲਾ? ਸਾਡੇ ਤਾਂ ਬਹੁਤ ਲੜਾਈ ਦਾ।
ਉਹ ਭਾਜੀ ਇਹ ਤਾਂ ਦੋਹਾਂ ਮੁਲਕਾਂ 'ਚ ਅੱਗ ਲੱਗੀ ਪਈ ਆ, ਦੋਹਾਂ ਮੁਲਕਾਂ 'ਚ ਰੌਲਾ ਪਿਆ ਆ।
ਹੂੰ।
ਹੋਰ ਆਪਾਂ ਕਿਹੜਾ ਬਰਾਹਾ ਮਹਾਰਾਜਿਆਂ ਦੇ ਮੁੰਡੇ ਆ, ਜਿੱਦਾਂ ਦੇ ਤੁਹਾਡੇ ਪਰਿਵਾਰ ਉਦਾਂ ਦੇ
ਠੀਕ ਆ।
ਮੇਰਾ ਪਰਿਵਾਰ। ਉਹ ਜਦੋਂ ਨਾ ਮੈਂ ਗੁਰੂ ਘਰਾਂ 'ਚ ਅਨਾਉਂਸਮੈਂਟਾਂ ਕਰਾਉਣ ਲੱਗੀ ਸਰਕਾਰ, ਮੈਂ ਫਿਰ ਬੱਚੇ ਮੇਰੇ ਭੇਜਤੇ ਮੈਂ।
ਹੂੰ। ਅੱਛਾ, ਪਹਿਲਾਂ ਚਲੇ ਗਏ।
ਛੋਟਾ ਭਰਾ ਸੀਗਾ, ਉਹਦੇ ਬੱਚੇ ਸੀ, ਮੇਰੇ ਬੱਚੇ, ਉਹਨਾਂ ਨੂੰ ਮੈਂ ਭੇਜਤਾ। ਉਹ ਫਿਰ ਘਰ ਬੇਜ਼ਬਾਨੇ ਜਿਹੜੇ ਬੰਨੇ ਹੋਏ, ਉਹਨਾਂ ਨੂੰ ਛੱਡ ਕੇ ਕਿੱਥੇ ਜਾਣਾ?
ਹਾਂ, ਇਹਨਾਂ ਨੂੰ ਵਿਚਾਰਿਆਂ ਨੂੰ ਕਿੱਥੇ ਛੱਡ ਕੇ ਜਾਣਾ, ਇਹਨਾਂ ਨੂੰ ਵੀ ਪੱਠਾ ਦਿੱਤਾ, ਇਹਨਾਂ ਦਾ ਵੀ ਕਰਨਾ।
ਦੁੱਧ ਪੀਤਾ ਆ, ਬੰਦਾ ਤਾਂ ਨੱਠ ਭੱਜ ਕੇ ਵੀ ਔਹੜ ਬੌਹੜ ਕਰਦਾ ਆਪਣੀ ਜਾਨ ਬਚਾਉਣ ਨੂੰ, ਉਹਨਾਂ ਬੇਜ਼ਬਾਨਿਆਂ ਨੇ ਕਿੱਥੇ ਨੂੰ ਜਾਣਾ, ਕਿੱਥੇ ਛੱਡਣਾ?
ਹਾਂ, ਸਹੀ ਗੱਲ ਆ। ਇਹਨਾਂ ਨੂੰ ਕਿੱਥੇ ਵਿਚਾਰਿਆਂ ਨੂੰ ਛੱਡਣਾ ਆ। ਹੂੰ।
ਬੜਾ ਔਖਾ ਸਮਾਂ, ਬੜਾ ਔਖਾ ਸਮਾਂ, ਬਸਦੇ ਘਰਾਂ ਨੂੰ ਛੱਡ ਕੇ ਜਾਣਾ
ਔਖਾ ਹੋ ਗਿਆ ਭਾਜੀ ਬਹੁਤ। ਸੌਖੀ ਜਿਹੀ ਗੱਲ ਨਹੀਂ ਹੈਗੀ, ਦਿਲ ਨਹੀਂ ਕਰਦਾ ਜਾਣੇ ਨੂੰ।
ਛੋਟੀ ਕਾਲਜੇ ਚੀਰੇ ਜਾਂਦੇ ਆ ਲੋਕਾਂ ਨੂੰ, ਪੁੱਛ ਕੇ ਦੇਖੋ ਕਿੱਦਾਂ ਆਪਣੇ ਪਰਿਵਾਰਾਂ ਨੂੰ ਪਾਲਦੇ ਸੀ, ਤੇ ਕਰਨ ਵਾਲੇ ਰਾਹ ਪਏ ਬਿਪਤਾ ਬਾਕੀਆਂ ਨੂੰ।
ਸਹੀ ਗੱਲ। ਹੂੰ। ਸਹੀ ਗੱਲ। ਬਾਕੀ ਪਰਿਵਾਰਾਂ ਨੂੰ ਵੇਖਤਾ ਹੁਣ।
ਕਹੀ ਜਾਂਦੇ ਆਪਾਂ ਉਹ ਦੂਜਾ ਦੇਸ਼, ਉੱਥੇ ਵੀ ਤਾਂ ਸਾਡੇ ਵਰਗੇ ਵੱਸਦੇ ਆ।
ਸਾਡੇ ਵਰਗੇ ਹੀ ਆ, ਸਾਡੇ ਵਰਗੇ ਹੀ ਸਾਰੇ ਪਾਸੇ।
ਜੇ ਇੱਕ ਪਿੰਡ ਦੇ ਵਿੱਚ ਇੱਕ ਮਾੜਾ ਜੰਮ ਪਵੇ, ਪਿੰਡ ਦਾ ਕੀ ਕਸੂਰ ਆ?
ਹੂੰ। ਕੋਈ ਕਸੂਰ ਨਹੀਂ, ਪਿੰਡ ਦਾ ਕੋਈ ਕਸੂਰ ਨਹੀਂ ਹੈਗਾ।
ਆ ਬੱਚੇ ਆਪਣੇ?
ਹਾਂਜੀ, ਬੱਚੇ ਸਾਡੇ ਆ ਇਹ।
ਅੱਛਾ
ਭੈਣ ਜੀ ਹੁਣੀ ਇਹ ਵੀ ਕਿਤੇ ਕੰਮ ਕਾਰ ਦੇ ਵਿੱਚ ਰੁੱਝੇ ਸੀਗੇ, ਨਾਲ ਦੇ ਇਹਨਾਂ ਦੇ ਚਲ ਗਏ ਆ।
ਅੱਛਾ
ਹੁਣ ਦੇਖਾਂਗੇ, ਕਰਦੇ ਆ ਪਤਾ।
ਅੱਛਾ, ਇਹ ਪਰਿਵਾਰ ਨਾਲੋਂ ਇਹ ਪਰਿਵਾਰ ਨਾਲੋਂ ਅਲੱਗ ਹੋ ਗਏ ਹੈਂ।
ਹਾਂਜੀ ਹਾਂ।
ਇਹ ਆਪਣੇ ਬਸ ਦੀ ਗੱਲ ਹੋਵੇ, ਆਪਾਂ ਤਾਂ ਲੱਗਣੇ ਨਾ ਦਈਏ।
ਇਹ ਤਾਂ ਸਰਕਾਰਾਂ ਦੇ ਕੰਮ ਆ,
ਇਹ ਤਾਂ ਵੱਡੇ ਲੋਕ ਆ, ਉਹ ਹੀ ਜਾਣਦੇ ਆ ਕਦੋਂ ਲੱਗਣੀਆਂ ਲੜਾਈਆਂ ਤੇ ਕਦੋਂ ਹਟਣੀਆਂ।
ਕਦੋਂ ਹਟਣੀਆਂ। ਹੂੰ ਹੂੰ।
ਆਪਾਂ ਤਾਂ ਉਸ ਅਕਾਲ ਪੁਰਖ ਦੇ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਵੀ ਸੱਚੇ ਪਾਤਸ਼ਾਹ ਭਲਾ ਕਰੀ ਦੋਹਾਂ ਮੁਲਕਾਂ ਦੇ।
ਤੇ ਵਾਹਿਗੁਰੂ ਇਦਾਂ ਦੀ ਲੜਾਈ ਲੱਗੇ ਹੀ ਨਾ।
ਇੱਦਾਂ ਹੀ ਲੜਾਈ, ਲੋਕ ਘਰੋਂ ਬੇਘਰ ਹੋਏ ਫਿਰਦੇ ਆ। ਬਾਰਡਰਾਂ ਤੇ ਖੜੇ ਜਿਹੜੇ ਸਾਡੇ ਜਵਾਨ, ਉਹਨਾਂ ਦੇ ਵੀ ਪਰਿਵਾਰ ਆ, ਉਹਨਾਂ ਅੱਧਾ ਕੁ ਕਿਲੋਮੀਟਰ ਪਰੇ ਆ।
ਅੱਛਾ ਜੀ, ਠੀਕ ਆ।
ਤੇ ਉਹ ਫਿਰ ਮੈਂ ਕਿਹਾ ਡੰਗਰ ਬੱਛਾ, ਉਹ ਬੇਜ਼ਬਾਨੇ ਕੀ ਕਰਨ?
ਨਾ ਨਾ, ਉਹਨਾਂ ਨੂੰ ਤਾਂ ਫਿਰ ਪੱਠਾ ਦੱਥਾ ਪਾਉਣਾ ਹੀ ਪੈਣਾ ਆ, ਉਹਨਾਂ ਨੇ ਕਿੱਥੇ।
ਆਪਾਂ ਮੈਂ ਕਿਹਾ ਦੁੱਧ ਪੀਤਾ ਹੈ ਉਹਨਾਂ ਦਾ, ਦੁੱਧ ਪੀਤਾ, ਆਪਾਂ ਨਾ ਕਿੱਦਾਂ ਧੋਖਾ ਕਰੀਏ ਉਹਨਾਂ ਨਾਲ।
ਨਾ ਨਾ, ਏਦਾਂ ਨਹੀਂ ਧੋਖਾ ਕਿੱਥੇ ਹੁੰਦਾ, ਵਿਚਾਰੇ ਬੇਜ਼ਬਾਨੇ ਆ, ਉਹਨਾਂ ਨੂੰ ਕਿੱਥੇ ਸੁੱਟਣਾ।
ਮੈਂ ਕਿਹਾ ਦੇਖ ਲਓ, ਸਾਡੀ ਆਤਮਾ ਉਹਨਾਂ ਬੇਜ਼ਬਾਨਿਆਂ ਨੂੰ ਵੀ ਛੱਡਣ ਨੂੰ ਸਾਡਾ ਸਾਥ ਨਹੀਂ ਦਿੱਤੀ।
ਦਿਲ ਨਹੀਂ ਕਰਦਾ ਹੈਗਾ। ਸਹੀ ਗੱਲ ਆ।
ਮੈਂ ਕਹਿੰਦਾ ਉਹ ਲੋਕ ਕਿੱਦਾਂ ਦੇ ਲੋਕ ਆ ਜਿਨ੍ਹਾਂ ਦੇ ਵਜ੍ਹਾ ਦੇ ਨਾਲ ਅੱਜ ਸਾਡੇ ਦੋਹਾਂ ਮੁਲਕਾਂ ਦੇ ਆਵਾਮ ਜਿਹੜੀ ਜਨਤਾ ਆ ਉਹਨੂੰ ਬਿਪਤਾ ਪਈ ਵਾ।
ਹੂੰ ਹੂੰ ਹੂੰ। ਕਿੰਨੀ ਬਹੁਤ ਪਰੇਸ਼ਾਨ ਆ ਲੋਕ।
ਉਹ ਇਨਸਾਨ ਕਿੱਦਾਂ ਦੇ ਆ, ਉਹ ਕਿੱਦਾਂ ਇਨਸਾਨੀਅਤ ਦੇ ਨਾਲ ਧੋਖਾ ਕਰਦੇ ਆ।
ਹੂੰ, ਦੇਖ ਲਓ।
ਵੀ ਆਪਣੇ ਤਾਂ ਹੁਣ ਇਹ ਆ, ਗੁਰੂ ਨਾਨਕ ਮਹਾਰਾਜ ਦੇ ਮੂਹਰੇ ਅਰਦਾਸ ਕਰ ਸਕਦੇ ਆ ਵੀ ਗੁਰੂ ਨਾਨਕ ਮਹਾਰਾਜ ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਸੱਚ ਵਾਲਾ ਹੋਕਾ ਫੇਰ ਲਾਈ ਬਾਬਾ ਨਾਨਕਾ।
ਮਹਾਰਾਜ
ਬਾਬੇ ਨਾਨਕ ਦੇ ਮੂਹਰੇ ਅਰਦਾਸ ਕਰ ਸਕਦੇ ਹਾਂ, ਦੋਹਾਂ ਮੁਲਕਾਂ ਦਾ ਭਲਾ ਹੋਵੇ, ਉਹੀ ਬਾਬੇ ਨਾਨਕ ਦਾ ਸੱਚ ਦਾ ਉਪਦੇਸ਼, ਸਰਬੱਤ ਦੇ ਭਲੇ ਦੀ ਅਰਦਾਸ ਹੀ ਕਰ ਸਕਦੇ ਮਹਾਰਾਜ ਦੇ ਮੂਹਰੇ।
ਵੀ ਭਲਾ ਹੋਵੇ, ਸੁੱਖ ਸ਼ਾਂਤੀ ਰੱਖੇ ਮਹਾਰਾਜ। ਹਾਂਜੀ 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 ਹਾਂਜੀ।
ਆ ਜਾਓ, ਮੈਂ ਕਹਿੰਦਾ ਚੱਲੀਏ ਫਿਰ ਚਾਹ ਪਾਣੀ ਪੀ ਕੇ ਚੱਲੀਏ।
ਨਹੀਂ ਬਸ ਕੋਈ ਨਹੀਂ, ਅਸੀਂ ਤਾਂ ਟਰਾਲੀ 'ਚ ਆਏ ਸੀਗੇ, ਉਹ ਕੁਛ ਉੱਧਰ ਕੈਂਪ 'ਚ ਛੱਡ ਤੇ, ਹੁਣ ਸਾਨੂੰ ਕਹਿੰਦੇ ਤੁਸੀਂ ਦੂਸਰੇ ਕੈਂਪ 'ਚ ਚਲੇ ਜਾਓ।
ਉਹ ਸਰਕਾਰਾਂ, ਮੇਰੀ ਗੱਲ ਸੁਣੋ, ਇੱਧਰੋਂ ਇੱਕ ਕੈਂਪ ਦੇ ਵਿੱਚ ਉਹਦੇ ਉਹ ਕੈਂਪ ਦੇ ਵਿੱਚ ਚੱਲ ਜਾਓ, ਐਦੇ ਕਿਸੇ ਦਾ ਪਰਿਵਾਰ ਉਸ ਕੈਂਪ 'ਚ ਫਸ ਗਿਆ, ਅੱਧਾ ਪਰਿਵਾਰ ਉਸ ਫਸ ਗਿਆ, ਪਰਿਵਾਰ ਆਪਸ ਵਿੱਚ ਅਲੱਗ-ਅਲੱਗ ਹੋਏ ਬੈਠੇ ਆ।
ਬਸ ਨਾ ਇੱਦਾਂ ਹੀ। ਹਾਂਜੀ ਹਾਂਜੀ। ਹੁਣ ਭੈਣ ਜੀ ਉਹਨਾਂ ਨੂੰ ਮੈਂ ਕਿਹਾ ਤੁਸੀਂ ਵੀ ਸਾਡੇ ਨਾਲ ਹੀ ਚੱਲੋ।
ਆਓ ਚਲੋ ਭੈਣ ਜੀ ਉਹਨਾਂ ਨਾਲ ਲੈ ਜਾਓ।
ਹਾਂ, ਨਾਲ ਹੀ ਚੱਲਦੇ ਹਾਂ।
ਇਸ ਵੇਲੇ ਆਹੀ ਇੱਕ ਹਮਦਰਦੀ ਆ ਜਿਹੜੀ ਆਪਾਂ ਕਰ ਸਕਦੇ ਇੱਕ ਦੂਜੇ ਨਾਲ, ਹੋਰ ਆਪਾਂ ਕੀ ਕਰ ਲੈਣਾ।
ਹਾਂ, ਬਸ ਬਸ ਇਹੀ ਹੈ ਜੀ। ਹਾਂਜੀ ਹਾਂਜੀ, ਬਸ ਬਸ।
ਲੜਾਈ ਨਾ ਤਾਂ ਸਾਡਾ ਕਿਸੇ ਨੇ ਲਾਉਣ ਵੇਲੇ ਸਾਨੂੰ ਕਿਸੇ ਨੇ ਪੁੱਛਿਆ ਤੇ ਨਾ ਸਾਡੇ ਕਿਸੇ ਤੇ ਹਟਣੀ ਹੈ।
ਨਹੀਂ ਨਹੀਂ, ਹਟਣੀ ਵੀ ਹੈ ਨਹੀਂ, ਇਹ ਤਾਂ ਸਰਕਾਰਾਂ ਦੇ ਕੰਮ ਆ, ਬੜੇ ਕੰਮ ਸਰਕਾਰਾਂ ਦੇ।
ਸਰਕਾਰਾਂ ਦੇ ਕੰਮ ਆ। ਚਲੋ ਮਹਾਰਾਜ ਸਮੱਤ ਬਖਸ਼ੇ ਦੋਹਾਂ ਦੇਸ਼ਾਂ ਦੇ ਹੁਕਮਰਾਨਾਂ ਨੂੰ,
ਚਲੋ ਅਸੀਂ ਤਾਂ ਕਹਿੰਦਾ ਮਹਾਰਾਜ ਅੱਗੇ ਅਰਦਾਸ ਆਵੇ, ਵਾਹਿਗੁਰੂ ਕਿਰਪਾ ਕਰੀ ਸਾਰਿਆਂ ਤੇ, ਜਿਹੜੀਆਂ ਲੜਾਈਆਂ ਇੱਦਾਂ ਦੀਆਂ ਲੜਾਈਆਂ ਲੱਗਣ ਹੀ ਨਾ।
ਜਿਹੜੇ ਬਾਰਡਰ ਤੇ ਬੈਠੇ ਆ ਸਾਡੀ ਸੁਰੱਖਿਆ ਵਾਸਤੇ ਸਾਡੇ ਜਵਾਨ, ਉਹਨਾਂ ਵੀ ਆਪਣੇ ਪਰਿਵਾਰ ਦੇ ਵਿੱਚ, ਉਹਨਾਂ ਦੇ ਘਰਾਂ 'ਚ ਵੀ ਮਾਯੂਸੀ ਛਾਈ ਵਾ, ਉਹਨਾਂ ਦੇ ਪਰਿਵਾਰਾਂ 'ਚ ਵੀ ਆਪਣੀ ਸੁੱਖ ਸ਼ਾਂਤੀ ਜਾਣ, ਤੰਦਰੁਸਤੀ ਬਖਸ਼ੇ।
ਹਾਂਜੀ, ਉਹਨਾਂ ਦੇ ਵੀ ਤੰਦਰੁਸਤੀ ਬਖਸ਼ੇ ਮਾਲਕ, ਕਿਰਪਾ ਕਰੇ।
ਚਲੋ ਫੇਰ ਵੀ ਧੰਨ ਦੇ ਆ, ਮੈਂ ਕਹਿੰਦਾ ਜਿਹੜੇ ਭੁੱਖ ਨਿਭਾਣੀ ਰਹਿ ਕੇ ਸਾਡੀ ਰੱਖਿਆ ਕਰਦੇ ਆ।
ਸਹੀ ਗੱਲ ਆ, ਮਾਲਕ ਉਹਨਾਂ ਨੂੰ ਤਰੱਕੀ ਬਖਸ਼ੇ ਵੱਧ ਤੋਂ ਵੱਧ,
ਚਲੋ
ਨਹੀਂ ਤਾਂ ਆਪਣੇ ਘਰਾਂ ਦੇ ਵਿੱਚ ਆਰਾਮ ਨਾਲ ਸੌ ਜਾਂਦੇ ਆ।
ਉਹਨਾਂ ਦੀ ਸੁੱਖ ਸ਼ਾਂਤੀ ਰੱਖੇ।
ਸੌ ਜਾਂਦੇ ਆ, ਉਹ ਪਰਿਵਾਰ ਆਪਣਾ ਘਰ ਪਰਿਵਾਰ ਛੱਡ ਕੇ ਉਹ ਵਿਚਾਰੇ ਰਾਤਾਂ ਝਾਕਦੇ ਆ,
ਰਾਖੀ ਤਾਂ ਸਾਡੀ ਉਹੀ ਕਰਦੇ ਆ। ਹਾਂਜੀ, ਹੂੰ,
ਪਰ ਵਿਚਾਰੇ ਰੋਟੀ ਟੁੱਕ ਖਾਂਦੇ ਖਰੇ ਨਹੀਂ ਖਾਂਦੇ।
ਜਾਨ ਤਰਾਹ ਤਾਂ ਪਰਿਵਾਰਾਂ ਦੇ ਉਹਨਾਂ ਦੇ ਜਾਨ ਤਰਾਹ ਤਰਾਹ ਕਰਦੀ ਆ ਵੀ ਸੁੱਖ ਦਾ ਸੁਨੇਹਾ ਆਵੇ, ਸੁੱਖ ਦਾ ਸੁਨੇਹਾ ਆਵੇ।
ਸੁੱਖ ਨਾਲ ਸਹੀ ਗੱਲ ਆ।
ਅਸੀਂ ਤਾਂ ਕਹਿੰਦੇ ਆ ਬਾਬਾ ਨਾਨਕਾ ਸਭ ਦੇ ਘਰ 'ਚ ਸੁਖੀਆਂ ਬਸੀ, ਸਾਰੇ ਆਪਣੇ ਪਰਿਵਾਰਾਂ 'ਚ ਰਾਜੀ
ਹੂੰ, ਖੁਸ਼ੀਆਂ ਲੈਣ।
ਰਾਜੀ ਖੁਸ਼ੀ ਰਹਿਣ।
ਖੁਸ਼ੀ ਆਉਣ। ਚਲੋ ਠੀਕ
ਕਿਸੇ
ਚਲੋ ਠੀਕ ਹੈ, ਠੀਕ ਹੈ, ਚਲੋ ਠੀਕ ਆ ਭਾਜੀ, ਚਲੋ।
ਹੈ ਜੀ, ਵੀ ਕਰੀਏ ਉਹਨਾਂ ਦਾ ਬੇਜ਼ਬਾਨਿਆਂ ਦਾ ਇੰਤਜ਼ਾਮ ਵਿਚਾਰਿਆਂ ਦਾ।
ਆਉਣਾ ਹੀ ਪੈਣਾ। ਉਹ ਦੇਖ ਲਾ, ਮੈਂ ਕਿਹਾ ਵਿਚਾਰਾ ਪਰਿਵਾਰ ਆਪਣਾ ਸਾਰਾ ਛੱਡ ਦਿੱਤਾ, ਪਸ਼ੂ ਪਾ ਦਾ ਉਹਨੂੰ ਵਿਚਾਰੇ ਨੂੰ ਫਿਕਰ ਸੀਗਾ।
ਹੂੰ, ਹੋਰ ਦੇਖ ਲਾ। ਹੂੰ ਹੂੰ ਹੂੰ।
ਹੁਣ ਉਹ ਫਿਰ ਬੇਜ਼ਬਾਨੇ ਕਿੱਥੇ ਛੱਡ ਕੇ ਜਾਣੇ ਸੀ ਉਹਨੇ ਵਿਚਾਰੇ ਨੇ।
ਉਹਦੇ ਫਿਕਰ ਦੇ ਵਿੱਚ ਹੂੰ, ਦਿਲ ਨਹੀਂ ਕਰਦਾ, ਉਹਦਾ ਦਿਲ ਨਹੀਂ ਮੰਨਦਾ ਛੱਡ ਕੇ ਜਾਣ ਨੂੰ।
ਉਹੀ ਤੇ ਬੇਜ਼ਬਾਨਿਆਂ ਨੂੰ ਕਿੱਥੇ ਛੱਡ ਕੇ ਜਾਣਾ ਸੀ।
ਹੂੰ, ਉਹ ਕਹਿੰਦਾ ਚੱਲ ਅਸੀਂ ਤਾਂ ਮੰਗ ਚੁੱਕ ਕੇ ਕਿਸੇ ਤੋਂ ਸਾਰ ਲਵਾਂਗੇ, ਵੀ ਇਹਨਾਂ ਨੂੰ ਵਿਚਾਰਿਆਂ ਨੂੰ ਕੌਣ ਪਾਊਗਾ, ਇਸ ਕਰਕੇ ਉਹ ਪੱਠੇ ਦੱਥੇ ਲੈਣ ਗਿਆ ਵਿਚਾਰਾ।
ਸਾਰ ਲਵਾਂ।
ਉਹ ਤਾਂ
ਚਲਿਏ।
ਹੂੰ
ਖੁੰਡਾਂ ਦੇ ਨਾਲ ਬੰਨੇ ਆ, ਉਹ ਤਾਂ ਜਾ ਨੱਠ ਵੀ ਨਹੀਂ ਸਕਦੇ ਕਿਤੇ।
ਹਾਂ, ਹੋਰ ਬਹੁਤ ਔਖਾ। ਚਲੋ ਚਲੀਏ ਫਿਰ।
ਚਲੋ।
ਹੂੰ, ਚਲੋ ਤੁਹਾਡੇ ਨਾਲ ਹੀ ਮੈਂ ਵੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਦੀ ਸਾਡੀ ਸਟੋਰੀ ਆਵੀਂ ਬਾਬਾ ਨਾਨਕਾ, ਉਹਨਾਂ ਬਾਰਡਰ ਤੇ ਬੈਠੇ ਸਾਡੇ ਭੈਣਾਂ ਭਰਾਵਾਂ ਦੀ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਵੀ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਭਲਾ ਕਰੇ ਉਹਨਾਂ ਲੋਕਾਂ ਤੇ, ਆਪਣੇ ਘਰਾਂ ਦੇ ਵਿੱਚ ਸੁਖੀ ਬਸਣ, ਜਿੰਨਾ ਛੇਤੀ ਹੋ ਸਕੇ ਇਸ ਜੰਗ ਤੋਂ ਡਰ ਤੋਂ ਲੋਕਾਂ ਨੂੰ ਸਹੂਲਤ ਮਿਲੇ, ਲੋਕ ਆਪਣੇ ਘਰ 'ਚ ਸੁਖੀ ਬਸਣ, ਸੁੱਖ ਦਾ ਸੁਨੇਹਾ ਆਵੇ। ਇਹ ਸਾਡੀ ਸਟੋਰੀ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ ਜੀ।
ਹਾਂ, ਧੰਨਵਾਦ ਜੀ।